ਇੱਕ ਬੰਦ ਘਰ ਅਤੇ ਉਸ ਘਰ ਦੇ ਵਿੱਚ ਰਹਿ ਰਿਹਾ ਇੱਕ ਆਰਮੀ ਅਫਸਰ, ਤੇ ਜਦੋਂ ਤਿੰਨ ਮਹੀਨੇ ਬਾਅਦ ਉਹ ਘਰ ਖੁੱਲ੍ਹਿਆ ਤਾਂ ਉਸ ਆਰਮੀ ਅਫਸਰ ਦਾ ਕੁਰਸੀ ਦੇ ਉੱਤੇ ਪਿਆ ਹੋਇਆ ਇੱਕ ਕੰਕਾਲ ਹੀ ਮਿਲਿਆ। ਜੀਂਦੇ ਜੀ ਨੂੰ ਉਸ ਨੂੰ ਕੀੜੇ ਖਾ ਗਏ। ਉਸ ਦਿਨ ਉਸ ਸਿੱਖ ਆਰਮੀ ਅਫਸਰ ਦੇ ਨਾਲ ਕੀ ਹੋਇਆ, ਜਦੋਂ ਤੁਹਾਨੂੰ ਪਤਾ ਲੱਗੇਗਾ ਤਾਂ ਤੁਸੀਂ ਵੀ ਇੱਕ ਵਾਰ ਆਪਣੀ ਜ਼ਿੰਦਗੀ ਉੱਤੇ ਜ਼ਰੂਰ ਝਾਤ ਮਾਰੋਗੇ। ਰਿਟਾਇਰ ਜਨਰਲ ਆਤਮ ਸਿੰਘ ਦੀ ਇਹ ਘਟਨਾ ਤੁਹਾਨੂੰ ਦਹਿਲਾ ਕੇ ਰੱਖ ਦੇਵੇਗੀ। ਆਤਮ ਸਿੰਘ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਦੇ ਉੱਤੇ ਪੈਂਦੇ ਇੱਕ ਪਿੰਡ ਤੋਂ ਜਨਮ ਲੈ ਕੇ ਗਰੀਬੀ ਦੀਆਂ ਸਾਰੀਆਂ ਮਾਰਾਂ ਨੂੰ ਝੱਲਦੇ ਹੋਏ ਇੰਡੀਅਨ ਆਰਮੀ ਦੇ ਵਿੱਚ ਆਏ ਅਤੇ ਹੌਲੀ-ਹੌਲੀ ਤਰੱਕੀ ਕਰਕੇ ਉਹ ਇੱਕ ਉੱਚੀ ਪੋਸਟ ਦੇ ਉੱਤੇ ਪਹੁੰਚ ਗਏ। ਆਤਮ ਸਿੰਘ ਅੰਮ੍ਰਿਤਧਾਰੀ, ਛੇ ਫੁੱਟ ਦਾ ਸਿੰਘ, ਬਾਣੀ ਦਾ ਧਾਰਨੀ, ਉੱਚਾ ਸੁੱਚਾ ਸਿੱਖ, ਫੌਜ ਦੇ ਇੱਕ ਉੱਚ ਅਹੁਦੇ ਦੇ ਉੱਤੇ ਕੰਮ ਕਰਦਾ ਸੀ। ਦੇਖਣ ਵਾਲਾ ਇੱਕ ਵਾਰ ਜ਼ਰੂਰ ਉਸ ਨੂੰ ਦੇਖ ਕੇ ਪ੍ਰਭਾਵਿਤ ਹੋ ਜਾਂਦਾ, ਉਸ ਦੀ ਸ਼ਾਨ ਅਤੇ ਸਿੱਖੀ ਜੀਵਨ ਦੇਖ ਕੇ। ਪਰ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਇੱਕ ਕਮੀ ਸੀ, ਇੱਕ ਬਹੁਤ ਹੀ ਵੱਡੀ ਕਮੀ। ਬਾਣੀ ਤਾਂ ਰੋਜ਼ ਜਪਦਾ ਸੀ, ਪਰ ਦਿਲ ਦੇ ਵਿੱਚ ਦਇਆ ਭਾਵਨਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹਰ ਇੱਕ ਸਿੱਖ ਦੇ ਲਈ ਹੈ ਕਿ ਆਪਣੇ ਆਲੇ ਦੁਆਲੇ ਹਰ ਦੀਨ ਦੁਖੀ ਦੀ ਮਦਦ ਵੱਧ ਚੜ੍ਹ ਕੇ ਕਰੋ। ਇਹ ਹੁਕਮ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਹੈ। ਪਰ ਆਤਮ ਸਿੰਘ ਬਾਣੀ ਤਾਂ ਪੜ੍ਹਦਾ ਸੀ, ਪਰ ਉਸ ਦੇ ਦਿਲ ਦੇ ਵਿੱਚ ਬਾਣੀ ਦਾ ਅਸਰ ਨਹੀਂ ਸੀ। ਕੋਈ ਵੀ ਘਰ ਮੰਗਣ ਆ ਜਾਂਦਾ, ਬੋਲ ਕੇ ਭਜਾ ਦਿੰਦਾ। ਇੱਕ ਵਾਰ ਇੰਜ ਹੀ ਆਤਮ ਸਿੰਘ ਛੁੱਟੀ ਉੱਤੇ ਸ਼ਿਮਲਾ ਪਹੁੰਚੇ। ਇੱਕ ਘਰ ਸ਼ਿਮਲਾ ਦੇ ਵਿੱਚ ਆਤਮ ਸਿੰਘ ਦਾ ਪੱਕਾ ਬਣਿਆ ਹੋਇਆ ਸੀ। ਉਸ ਦੀ ਪਤਨੀ ਅਤੇ ਤਿੰਨ ਲੜਕੇ ਉਸ ਦੇ ਨਾਲ ਹੀ ਛੁੱਟੀ ਦੇ ਉੱਤੇ ਆਏ। ਹੁਣ ਪਰਮਾਤਮਾ ਕਿਸ ਰੂਪ ਦੇ ਵਿੱਚ ਆ ਜਾਵੇ ਇਹ ਕੋਈ ਨਹੀਂ ਜਾਣਦਾ, ਨਾ ਹੀ ਮੈਂ ਤੇ ਨਾ ਹੀ ਤੁਸੀਂ। ਅਜਿਹਾ ਹੀ ਇੱਕ ਗਰੀਬ ਪਰਿਵਾਰ ਸਮੇਂ ਦੀ ਮਾਰ ਦਾ ਮਾਰਿਆ ਹੋਇਆ ਸ਼ਿਮਲਾ ਆਤਮ ਸਿੰਘ ਦੇ ਘਰ ਬਾਹਰ ਆ ਕੇ ਰਾਤ ਦੇ ਸਮੇਂ ਇੱਕ ਛੋਟੇ ਜਿਹੇ ਛੱਪਰ ਦੀ ਓਟ ਲੈ ਕੇ ਬੈਠਾ ਹੋਇਆ ਸੀ। ਮੀਂਹ ਆਪਣੇ ਜ਼ੋਰਾਂ ਦੇ ਉੱਤੇ ਸੀ। ਉਸ ਗਰੀਬ ਪਰਿਵਾਰ ਦੇ ਵਿੱਚ ਆਤਮ ਸਿੰਘ ਦੇ ਪਰਿਵਾਰ ਦੇ ਤਰ੍ਹਾਂ ਹੀ ਇੱਕ ਘਰਵਾਲੀ ਤੇ ਤਿੰਨ ਛੋਟੇ ਲੜਕੇ ਸੀ। ਸ਼ਾਇਦ ਉਹ ਪਰਿਵਾਰ ਕਾਫੀ ਦਿਨਾਂ ਤੋਂ ਭੁੱਖਾ ਪਿਆਸਾ ਸੀ। ਪੂਰਾ ਦਿਨ ਤਾਂ ਉਹ ਪਰਿਵਾਰ ਘਰ ਦੇ ਬਾਹਰ ਬੈਠਾ ਰਿਹਾ, ਪਰ ਸ਼ਾਇਦ ਰਾਤ ਦੇ ਸਮੇਂ ਤੱਕ ਮੀਂਹ ਦੇ ਵਿੱਚ ਬੱਚੇ ਭੁੱਖ ਨੂੰ ਬਰਦਾਸ਼ਤ ਨਾ ਕਰ ਸਕੇ ਤੇ ਆਖਿਰ ਉਸ ਪਰਿਵਾਰ ਦੇ ਬੰਦੇ ਨੇ ਆਤਮ ਸਿੰਘ ਦਾ ਦਰ ਖੜਕਾਇਆ। ਸ਼ਾਇਦ ਉਹ ਜਾਣਦਾ ਸੀ ਕਿ ਇੱਕ ਸਿੱਖ ਦਾ ਘਰ ਹੈ ਤੇ ਇੱਥੇ ਜ਼ਰੂਰ ਉਸ ਨੂੰ ਖਾਣ ਨੂੰ ਮਿਲ ਜਾਵੇਗਾ। ਦਰਵਾਜ਼ਾ ਖੜਕਾਇਆ ਤਾਂ ਆਤਮ ਸਿੰਘ ਬਾਹਰ ਆਇਆ। ਪਹਾੜੀ ਭਾਸ਼ਾ ਦੇ ਵਿੱਚ ਉਸ ਬੰਦੇ ਨੇ ਆਪਣੇ ਬੱਚਿਆਂ ਦੇ ਲਈ ਰੋਟੀ ਦੀ ਮੰਗ ਕੀਤੀ, ਪਰ ਆਤਮ ਸਿੰਘ ਗੁੱਸੇ ਦੇ ਨਾਲ ਭਰਿਆ ਹੋਇਆ ਉਸ ਬੰਦੇ ਦੇ ਉੱਤੇ ਬਰਸ ਪਿਆ ਤੇ ਉਸ ਨੂੰ ਉੱਥੋਂ ਭਜਾ ਦਿੱਤਾ। ਸ਼ਰਮਿੰਦਾ ਹੋ ਕੇ ਉਹ ਬੰਦਾ ਉੱਥੋਂ ਚਲਿਆ ਗਿਆ। ਪਤਾ ਨਹੀਂ ਉਹ ਪਰਿਵਾਰ ਕਿੰਨੇ ਕੁ ਦਿਨਾਂ ਦਾ ਭੁੱਖਾ ਸੀ ਤੇ ਸਭ ਤੋਂ ਛੋਟਾ ਬੱਚਾ ਉਹ ਸਾਰੀ ਰਾਤ ਰੋਂਦਾ ਰਿਹਾ ਤੇ ਭੁੱਖ ਕਾਰਨ ਦਮ ਤੋੜ ਗਿਆ। ਉਹ ਪਰਿਵਾਰ ਅੰਮ੍ਰਿਤ ਵੇਲੇ ਹੀ ਰੋਣ ਲੱਗ ਪਿਆ। ਆਤਮ ਸਿੰਘ ਨਿਤਨੇਮ ਕਰਨ ਦੇ ਲਈ ਉੱਠਿਆ ਤੇ ਪਾਠ ਕਰਦਿਆਂ ਕਰਦਿਆਂ ਉਸ ਦੇ ਕੰਨਾਂ ਦੇ ਵਿੱਚ ਉਹ ਰੋਣ ਦੀਆਂ ਆਵਾਜ਼ਾਂ ਪਈਆਂ। ਆਪਣੇ ਸਿਕਿਉਰਿਟੀ ਵਾਲੇ ਭੇਜ ਕੇ ਉਸ ਨੇ ਉਸ ਪਰਿਵਾਰ ਨੂੰ ਉੱਥੋਂ ਭਜਾ ਦਿੱਤਾ, ਉਹ ਵੀ ਇਸ ਕਰਕੇ ਕਿਉਂਕਿ ਉਹਨਾਂ ਦਾ ਰੋਣਾ ਉਸ ਨੂੰ ਪਾਠ ਕਰਨ ਦੇ ਵਿੱਚ ਡਿਸਟਰਬ ਕਰ ਰਿਹਾ ਸੀ। ਹੁਣ ਇੱਥੇ ਇੱਕ ਬਹੁਤ ਹੀ ਵੱਡੀ ਗੱਲ ਆਉਂਦੀ ਹੈ। ਇੱਕ ਤਾਂ ਇਹ ਕਿ ਇੱਕ ਸਿੱਖ ਦੇ ਘਰ ਦੇ ਅੱਗਿਓਂ ਕੋਈ ਭੁੱਖਾ ਮੁੜ ਗਿਆ, ਤੇ ਦੂਸਰਾ, ਉਸ ਦੁੱਖ ਦੀ ਘੜੀ ਦੇ ਵਿੱਚ ਉੱਥੇ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਸੀ, ਪਰ ਉੱਥੇ ਹੀ ਰੋਂਦੇ ਪਰਿਵਾਰ ਨੂੰ ਮੀਂਹ ਦੇ ਵਿੱਚ ਬਾਹਰ ਕੱਢ ਦਿੱਤਾ ਗਿਆ। ਉਹ ਵੀ ਇਸ ਕਰਕੇ ਕਿਉਂਕਿ ਉਸ ਦੇ ਬੱਚਿਆਂ ਦਾ ਰੋਣਾ ਉਸ ਦੀ ਨੀਂਦ ਖਰਾਬ ਕਰ ਰਿਹਾ ਸੀ ਤੇ ਉਸ ਦੇ ਬਾਣੀ ਪੜ੍ਹਨ ਦੇ ਵਿੱਚ ਡਿਸਟਰਬੈਂਸ ਹੋ ਰਹੀ ਸੀ। ਸਾਨੂੰ ਬਾਣੀ ਇਹ ਸਭ ਕੁਝ ਨਹੀਂ ਸਿਖਾਉਂਦੀ। ਬਾਣੀ ਪੜ੍ਹਨਾ ਵੀ ਵਿਅਰਥ ਹੈ ਜੇਕਰ ਅਜਿਹੇ ਕਰਮ ਕਰਨੇ ਨੇ। ਕਹਿੰਦੇ ਨੇ ਕਿ ਉਹ ਪਰਿਵਾਰ ਮੁੜ ਉੱਥੇ ਕਦੀ ਦਿਖਾਈ ਨਹੀਂ ਦਿੱਤਾ ਤੇ ਸ਼ਾਇਦ ਉਹ ਸਾਰਾ ਪਰਿਵਾਰ ਮਰ ਗਿਆ ਜਾਂ ਫਿਰ ਕਿਤੇ ਹੋਰ ਚਲਿਆ ਗਿਆ। ਸਮਾਂ ਲੰਘਿਆ, ਆਤਮ ਸਿੰਘ ਰਿਟਾਇਰ ਹੋਇਆ। ਤਿੰਨ ਲੜਕਿਆਂ ਦੇ ਵਿੱਚੋਂ ਇੱਕ ਡਾਕਟਰ ਬਣ ਗਿਆ, ਇੱਕ ਫੌਜ ਦੇ ਵਿੱਚ ਕਰਨਲ ਤੇ ਤੀਸਰਾ ਕਾਰੋਬਾਰ ਕਰਨ ਲੱਗਿਆ ਅਤੇ ਆਪਣੇ ਸ਼ਿਮਲਾ ਸਥਿਤ ਉਸੇ ਘਰ ਦੇ ਵਿੱਚ ਉਹ ਵਾਪਸ ਰਹਿਣ ਲੱਗੇ। ਹੁਣ ਸਮੇਂ ਦੀ ਚਾਲ ਦੇਖੋ, ਆਤਮ ਸਿੰਘ ਦੀ ਪਤਨੀ ਦਾ ਦੇਹਾਂਤ ਹੋ ਗਿਆ ਤੇ ਆਤਮ ਸਿੰਘ ਖੁਦ ਪੈਰਾਲਾਈਜ਼ ਹੋ ਕੇ ਬਿਸਤਰ ਦੇ ਉੱਤੇ ਪੈ ਗਿਆ, ਹਿਲਜੁਲ ਵੀ ਨਹੀਂ ਸਕਦਾ ਸੀ। ਬੱਚਿਆਂ ਦੇ ਵਿਆਹ ਹੋ ਗਏ ਤੇ ਪਰਿਵਾਰਾਂ ਦੇ ਵਿੱਚ ਖੁਸ਼ ਸਨ। ਹੁਣ ਆਤਮ ਸਿੰਘ ਨੂੰ ਕੌਣ ਦੇਖੇ? ਇਸ ਕਰਕੇ ਇੱਕ ਨੌਕਰ ਉਸ ਦੀ ਦੇਖਭਾਲ ਦੇ ਲਈ ਰੱਖਿਆ ਗਿਆ, ਜੋ ਕਿ ਉਸ ਨੂੰ ਖਿਲਾਉਂਦਾ ਪਿਲਾਉਂਦਾ ਤੇ ਉਸ ਦੀ ਸਾਫ਼ ਸਫਾਈ ਕਰਦਾ ਸੀ। ਇੱਕ ਦਿਨ ਤਿੰਨਾਂ ਲੜਕਿਆਂ ਨੇ ਵਿਦੇਸ਼ ਘੁੰਮਣ ਦੇ ਲਈ ਪਰਿਵਾਰ ਦੇ ਨਾਲ ਜਾਣਾ ਸੀ। ਆਤਮ ਸਿੰਘ ਦੀ ਜ਼ਿੰਮੇਵਾਰੀ ਨੌਕਰ ਨੂੰ ਦੇ ਕੇ ਚਲੇ ਗਏ ਕਿ ਪਿਤਾ ਨੂੰ ਸਮੇਂ ਦੇ ਉੱਤੇ ਖਿਲਾ ਪਿਲਾ ਦੇਈਂ ਤੇ ਉਸ ਦਾ ਧਿਆਨ ਰੱਖੀਂ। ਚਾਰ ਮਹੀਨਿਆਂ ਦੇ ਲਈ ਉਹ ਪਰਿਵਾਰ ਚਲਿਆ ਗਿਆ। ਹੁਣ ਘਰ ਦੇ ਵਿੱਚ ਆਤਮ ਸਿੰਘ ਤੇ ਉਹੀ ਨੌਕਰ ਸੀ। ਕੁਝ ਦੋ ਕੁ ਦਿਨ ਹੀ ਹੋਏ ਸੀ ਕਿ ਉਹ ਨੌਕਰ ਕਮਰੇ ਨੂੰ ਬੰਦ ਕਰਕੇ ਘਰ ਦਾ ਤਾਲਾ ਲਗਾ ਕੇ ਬਾਹਰ ਬਾਜ਼ਾਰ ਸਮਾਨ ਲੈਣ ਚਲਿਆ ਗਿਆ। ਨੌਕਰ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ ਤੇ ਲੋਕ ਉਸ ਨੂੰ ਹਸਪੀਟਲ ਲੈ ਕੇ ਚਲੇ ਗਏ। ਇਲਾਜ ਦੇ ਦੌਰਾਨ ਹੀ ਨੌਕਰ ਕੋਮਾ ਦੇ ਵਿੱਚ ਚਲਿਆ ਗਿਆ ਤੇ ਕਦੀ ਵੀ ਕੋਮਾ ਦੇ ਵਿੱਚੋਂ ਬਾਹਰ ਨਹੀਂ ਆ ਸਕਿਆ। ਉਧਰ ਘਰ ਦੇ ਵਿੱਚ ਇਕੱਲਾ ਆਤਮ ਸਿੰਘ ਭੁੱਖ ਦੇ ਨਾਲ ਚੀਕਾਂ ਮਾਰਦਾ ਰਿਹਾ, ਨਾ ਹੀ ਹਿਲ ਸਕਦਾ ਸੀ ਤੇ ਨਾ ਹੀ ਕਿਸੇ ਨੂੰ ਫੋਨ ਕਰ ਸਕਦਾ ਸੀ। ਭੁੱਖ ਦੇ ਨਾਲ ਅੰਦਰ ਹੀ ਅੰਦਰ ਤੜਫਦਾ ਰਿਹਾ। ਹੁਣ ਚਾਰ ਮਹੀਨਿਆਂ ਦੇ ਬਾਅਦ ਪਰਿਵਾਰ ਘਰ ਵਾਪਸ ਆਇਆ। ਦਰਵਾਜ਼ੇ ਖੋਲ੍ਹੇ ਤਾਂ ਹੈਰਾਨ ਹੋ ਗਏ। ਘਰ ਇਵੇਂ ਸੀ ਜਿਵੇਂ ਕਦੀ ਘਰ ਖੋਲ੍ਹਿਆ ਹੀ ਨਾ ਹੋਵੇ। ਪਿਤਾ ਦਾ ਕਮਰਾ ਲੌਕ ਸੀ, ਚਾਬੀ ਨੌਕਰ ਦੇ ਕੋਲ ਸੀ। ਦਰਵਾਜ਼ਾ ਤੋੜਿਆ ਗਿਆ ਤਾਂ ਦੇਖਿਆ ਕਿ ਪਿਤਾ ਦੀ ਸੜੀ ਗਲੀ ਲਾਸ਼ ਕੰਕਾਲ ਬਣ ਕੇ ਮੰਜੇ ਦੇ ਉੱਤੇ ਲੇਟੀ ਹੋਈ ਹੈ। ਜਦੋਂ ਨੌਕਰ ਦਾ ਪਤਾ ਕੀਤਾ ਗਿਆ ਤਾਂ ਉਹ ਹਾਲੇ ਵੀ ਕੋਮਾ ਦੇ ਵਿੱਚ ਹੀ ਸੀ। ਗੁਆਂਢੀਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਚੀਕ ਚਿਹਾੜੇ ਦੀਆਂ ਆਵਾਜ਼ਾਂ ਤਾਂ ਆਉਂਦੀਆਂ ਸੀ, ਪਰ ਸਾਨੂੰ ਲੱਗਿਆ ਕਿ ਸ਼ਾਇਦ ਉਹ ਜ਼ਿਆਦਾ ਬਿਮਾਰ ਹਨ। ਲੋਕਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਜਦੋਂ ਉਹ ਚੀਕਾਂ ਦੀਆਂ ਆਵਾਜ਼ਾਂ ਬੰਦ ਹੋਈਆਂ ਤਾਂ ਸਾਡੀ ਰਾਤਾਂ ਦੀ ਨੀਂਦ ਵੀ ਸੌਖੀ ਹੋ ਗਈ, ਨਹੀਂ ਤਾਂ ਉਹਨਾਂ ਚੀਕਾਂ ਨੇ ਸਾਡੀ ਨੀਂਦਾਂ ਖਰਾਬ ਕੀਤੀਆਂ ਹੋਈਆਂ ਸਨ। ਸੋ ਇਹ ਆਤਮ ਸਿੰਘ ਦੇ ਜੀਵਨ ਦੀ ਇੱਕ ਛੋਟੀ ਜਿਹੀ ਘਟਨਾ ਜਾਂ ਫਿਰ ਆਪਾਂ ਗਲਤੀ ਕਹਿ ਸਕਦੇ ਹਾਂ। ਉਸ ਦਾ ਨਤੀਜਾ ਕੀ ਹੋਇਆ, ਆਤਮ ਸਿੰਘ ਦੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਕਿਸੇ ਦੀਨ ਦੁਖੀ ਦੀ ਮਦਦ ਕਰਨਾ ਹੀ ਅਸਲ ਸਿੱਖੀ ਹੈ। ਤੁਸੀਂ ਇਸ ਘਟਨਾ ਤੋਂ ਕੀ ਸਿੱਖਿਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।